ਹੁਣ ਖਬਰਾਂ ਵਿਸਥਾਰ ਦੇ ਨਾਲ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਹਿਮ ਖਬਰ ਦੀ। ਜੀ ਹਾਂ, ਨਵਜੋਤ ਸਿੰਘ ਸਿੱਧੂ ਦੀ ਰਿਹਾਈ ਉੱਤੇ ਸਸਪੈਂਸ ਅਜੇ ਵੀ ਹਾਲਾਂਕਿ ਬਰਕਰਾਰ ਹੈ, ਪਰ ਬਾਵਜੂਦ ਇਸ ਦੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਜੀ ਹਾਂ, ਬਿਲਕੁਲ ਗੱਲ ਕਰ ਰਹੇ ਹਾਂ Patiala ਸਥਿਤ ਨਵਜੋਤ ਸਿੰਘ ਸਿੱਧੂ ਦੀ ਰਿਹਾਇਸ਼ ਦੀ, ਜਿੱਥੇ ਰਿਹਾਇਸ਼ ਦੇ ਵਿੱਚ ਤਮਾਮ ਸਮਾਗਮ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਸ਼ਹਿਰ ਦੇ ਵਿੱਚ ਕਾਂਗਰਸੀ ਆਗੂਆਂ ਦੇ ਵੱਲੋਂ ਬਕਾਇਦਾ ਨਵਜੋਤ ਸਿੰਘ ਸਿੱਧੂ ਦੇ ਹੋਰਡਿੰਗਸ ਵੀ ਲਗਾ ਦਿੱਤੇ ਗਏ ਨੇ। ਸਾਬਕਾ ਕਾਂਗਰਸੀ ਵਿਧਾਇਕ ਕਾਕਾ ਰਜਿੰਦਰ ਸਿੰਘ ਦੇ ਵੱਲੋਂ ਇੱਕ ਵੱਡਾ ਦਾਅਵਾ ਕਰਦਿਆਂ ਹੋਇਆਂ ਗੱਲ ਆਖੀ ਗਈ ਹੈ ਕਿ ਨਵਜੋਤ ਸਿੰਘ ਸਿੱਧੂ ਛੱਬੀ ਜਨਵਰੀ ਨੂੰ ਸਵੇਰੇ ਗਿਆਰਾਂ ਵਜੇ ਰਿਹਾ ਹੋਣਗੇ। ਜੀ ਹਾਂ, ਹੁਣ ਤੱਕ ਹਾਲਾਂਕਿ ਸੀਐਮ ਦੇ ਵੱਲੋਂ ਰਿਹਾਈ ਉੱਤੇ ਸਥਿਤੀ ਸਪਸ਼ਟ ਕੀਤੀ ਗਈ ਨਹੀਂ ਕੀਤੀ ਗਈ ਹੈ, ਤਾਂ ਇਹ ਸਵਾਲ ਜ਼ਰੂਰ ਬਣਿਆ ਹੋਇਆ ਹੈ। ਰਾਜਪਾਲ ਦੀ ਮਨਜ਼ੂਰੀ ਮਗਰੋਂ ਹੀ ਰਿਹਾਈ ਦਿੱਤੀ ਜਾਂਦੀ ਹੈ, ਪਰ ਉੱਥੇ ਦੇਖਣ ਨੂੰ ਮਿਲ ਰਿਹਾ ਕਿ Patiala ਉਹਨਾਂ ਦੇ ਇਲਾਕੇ ਦੇ ਵਿੱਚ, ਉਹਨਾਂ ਦੀ ਰਿਹਾਇਸ਼ ਦੇ ਵਿੱਚ ਪੂਰੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਨਵਜੋਤ ਸਿੰਘ ਸਿੱਧੂ ਕੀ ਰਿਹਾ ਹੋਣਗੇ ਜਾਂ ਨਹੀਂ, ਇਹ ਤਾਂ ਅੱਜ ਤਸਵੀਰ ਅੱਜ ਤੱਕ ਸਾਫ਼ ਹੋ ਸਕਦੀ ਹੈ, ਪਰ ਉਸ ਤੋਂ ਪਹਿਲਾਂ ਦੇਖਣ ਨੂੰ ਮਿਲਿਆ ਕਿ ਵੱਖ-ਵੱਖ ਥਾਵਾਂ ਤੇ ਨਵਜੋਤ ਸਿੰਘ ਸਿੱਧੂ ਦੇ ਸਵਾਗਤ ਲਈ ਹੋਰਡਿੰਗਸ ਲਗਾਏ ਗਏ। Patiala ਸਥਿਤ ਨਵਜੋਤ ਸਿੰਘ ਸਿੱਧੂ ਦੀ ਰਿਹਾਇਸ਼ ਵਿੱਚ ਵੀ ਸਮਾਗਮ ਦੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਇੰਨਾ ਹੀ ਨਹੀਂ, ਸਾਬਕਾ ਕਾਂਗਰਸੀ ਵਿਧਾਇਕ ਕਾਕਾ ਰਜਿੰਦਰ ਦੇ ਵੱਲੋਂ ਤਾਂ ਇਸ ਦਰਮਿਆਨ ਵੱਡਾ ਦਾਅਵਾ ਵੀ ਠੋਕ ਦਿੱਤਾ ਗਿਆ। ਰਜਿੰਦਰ ਸਿੰਘ ਕਾਕਾ ਰਜਿੰਦਰ ਸਿੰਘ ਵੱਡਾ ਵੱਡਾ ਦਾਅਵਾ ਠੋਕਦੇ ਹੋਏ ਕਹਿੰਦੇ ਨਜ਼ਰ ਆਏ ਕਿ ਨਵਜੋਤ ਸਿੰਘ ਸਿੱਧੂ ਛੱਬੀ ਜਨਵਰੀ ਨੂੰ, ਜੀ ਹਾਂ, ਗਣਤੰਤਰ ਦਿਹਾੜੇ ਮੌਕੇ ਨਵਜੋਤ ਸਿੰਘ ਸਿੱਧੂ ਛੱਬੀ ਜਨਵਰੀ ਨੂੰ ਗਿਆਰਾਂ ਵਜੇ ਰਿਹਾ ਹੋ ਜਾਣਗੇ। ਇਹ ਦਾਅਵਾ ਠੋਕਦੇ ਹੋਏ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਜਿਹੜੇ ਨੇ ਤੇ ਸਾਬਕਾ ਕਾਂਗਰਸੀ ਵਿਧਾਇਕ ਹਨ ਕਾਕਾ ਰਜਿੰਦਰ ਸਿੰਘ, ਇਹ ਉਹਨਾਂ ਦੇ ਵੱਲੋਂ ਦਾਅਵਾ ਠੋਕਿਆ ਗਿਆ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਬਕਾਇਦਾ ਤਮਾਮ ਚੀਜ਼ਾਂ ਦੇ, ਭਾਵੇਂ ਕੁਰਸੀਆਂ, ਭਾਵੇਂ ਟੇਬਲ ਹੋਣ ਜਾਂ ਖਾਣਾ ਪੀਣ ਦਾ ਪ੍ਰਬੰਧ ਹੋਵੇ, ਇਹ ਤਮਾਮ ਪ੍ਰਬੰਧ ਕੀਤੇ ਜਾ ਰਹੇ ਨੇ। ਵੱਖ-ਵੱਖ ਥਾਵਾਂ ਤੇ ਹੋਰਡਿੰਗਸ ਤੱਕ ਵੀ ਲਗਾ ਦਿੱਤੇ ਗਏ ਨੇ ਨਵਜੋਤ ਸਿੰਘ ਸਿੱਧੂ ਦੇ ਸਵਾਗਤ ਲਈ।
ਸੋ ਲਗਾਤਾਰ ਕਈ ਦਿਨਾਂ ਤੋਂ ਜਿਹੜਾ ਸਸਪੈਂਸ ਚੱਲਦਾ ਆ ਰਿਹਾ ਸੀ ਕਿ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਰਿਹਾਈ ਛੱਬੀ ਜਨਵਰੀ ਨੂੰ ਹੋਣੀ ਹੈ ਜਾਂ ਨਹੀਂ ਹੋਣੀ, ਇਹ ਸਸਪੈਂਸ ਦੂਰ ਕਰ ਰਹੇ ਨੇ ਹਲਕਾ ਸਮਾਣਾ ਦੇ ਸਾਬਕਾ ਵਿਧਾਇਕ ਕਾਕਾ ਰਜਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਰਜਿੰਦਰ ਸਿੰਘ ਜੀ, ਸਸਪੈਂਸ ਬਣ ਰਿਹਾ ਸੀ, ਤੁਸੀਂ ਦਾਅਵਾ ਕਰ ਰਹੇ ਹੋ ਵੀ ਭਲਕੇ ਰਿਹਾਈ ਹੋਣ ਜਾ ਰਹੀ ਹੈ।
ਸਰਦਾਰ ਨਵਜੋਤ ਸਿੰਘ ਸਿੱਧੂ ਸਾਹਿਬ ਇੱਕ ਬਹੁਤ ਹੀ ਵੱਡੇ ਕੱਦ ਦੇ ਲੀਡਰ ਨੇ, ਬੇਦਾਗ ਨੇ, ਵੱਡੀ ਸ਼ਖਸੀਅਤ ਦੇ ਮਾਲਕ ਨੇ। ਤਾਂ ਜਿਹੜਾ ਸਸਪੈਂਸ ਮੈਂ ਸਮਝਦਾ ਇਹ ਕ੍ਰੀਏਟ ਕਰਿਆ ਜਾ ਰਿਹਾ, ਜਿਹੜੀ ਬੜੀ ਸੱਸੋ ਪੰਜ ਪਈ ਹੋਈ ਹੈ, ਇਸ ਸ਼ਖਸੀਅਤ ਦਾ ਮੈਨੂੰ ਕਿਤੇ ਨਾ ਕਿਤੇ ਖੌਫ ਨਜ਼ਰ ਆ ਰਿਹਾ। ਤੇ ਜਿਸ ਤਰੀਕੇ ਦੇ ਨਾਲ ਮਾਨਯੋਗ ਕੋਰਟ ਨੇ ਉਹਨਾਂ ਨੂੰ ਇੱਕ ਸਾਲ ਦੀ ਸਜ਼ਾ ਦਿੱਤੀ, ਅੱਜ ਜਿਹੜੀ ਸੈਂਟਰਲ ਗਵਰਨਮੈਂਟ ਦੀ ਪਾਲਿਸੀ ਹੈ ਉਹਦੇ ਤਹਿਤ ਉਹ ਸਜ਼ਾ ਉਹ ਪੂਰੀ ਕਰ ਚੁੱਕੇ ਆ। ਆਜ਼ਾਦੀ ਕਾ ਮਹਾਉਤਸਵ ਦੇ ਥੱਲੇ ਛਿਆਸਠ ਪਰਸੈਂਟ ਉਹਨਾਂ ਦੀ ਸਜ਼ਾ ਬਾਸਠ ਪਰਸੈਂਟ ਹੋਣੀ ਚਾਹੀਦੀ ਹੈ। ਤੇ ਬਿਲਕੁਲ ਇਹ ਸਾਫ਼ ਹੈ ਕਿ ਕੱਲ੍ਹ ਨੂੰ ਤੁਸੀਂ ਦੇਖੋਗੇ ਸਾਢੇ ਗਿਆਰਾਂ ਵਜੇ ਉਹ ਜੇਲ੍ਹ ਦੇ ਗੇਟ ਤੇ ਬਾਹਰ ਆਉਣਗੇ। ਬਹੁਤ ਵੱਡੇ ਪੱਧਰ ਤੇ ਅਸੀਂ ਤਿਆਰੀਆਂ ਕਰ ਰਹੀਆਂ, ਸਾਰਾ ਪੰਜਾਬ ਹੀ, ਸਾਰੀ ਪੰਜਾਬ ਦੀ ਲੀਡਰਸ਼ਿਪ ਲੱਗੀ ਹੋਈ ਹੈ ਕਿ ਉਹਨਾਂ ਦਾ ਅਸੀਂ ਭਰਵਾਂ ਸਵਾਗਤ ਕਰੀਏ, ਕਿਉਂਕਿ ਸਿੱਧੂ ਸਾਹਿਬ ਇੱਕ ਇਸ ਤਰ੍ਹਾਂ ਦੇ ਲੀਡਰ ਨੇ, ਇਸ ਤਰ੍ਹਾਂ ਦੀ ਸ਼ਖਸੀਅਤ ਦੇ ਮਾਲਕ ਦੇ ਲੀਡਰ ਨੇ, ਅੱਜ ਕਿਸੇ ਪੋਲੀਟੀਕਲ ਪਾਰਟੀ ਕੋਲ ਪੰਜਾਬ 'ਚ ਇਹੋ ਜਿਹਾ ਲੀਡਰ ਨਹੀਂ ਹੈਗਾ।
ਤਿਆਰੀਆਂ ਤਿਆਰੀਆਂ ਚੱਲ ਰਹੀਆਂ ਨੇ, ਘਰ ਦੇ ਬਾਹਰ ਵੀ ਟੈਂਟ ਲੱਗ ਰਹੇ ਨੇ, ਤੁਹਾਡੀਆਂ ਕੀ ਤਿਆਰੀਆਂ ਨੇ ਸਵਾਗਤ ਦੀਆਂ?
ਸਾਡੀਆਂ ਪੂਰੀਆਂ ਤਿਆਰੀਆਂ ਨੇ, ਸਾਡੀਆਂ ਪੂਰੀਆਂ ਸਾਡੀਆਂ ਪੂਰੀਆਂ ਤਿਆਰੀਆਂ ਨੇ, ਸਾਡੀਆਂ ਨਹੀਂ ਸਾਰੇ ਲੋਕਾਂ ਦੀਆਂ ਤਿਆਰੀਆਂ ਨੇ, ਸਾਡੇ ਸਾਰੇ ਪਟਿਆਲੇ, ਸਾਰੇ ਪੰਜਾਬ ਦੀ ਲੀਡਰਸ਼ਿਪ ਆ ਰਹੀ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੀ ਸਾਡੀ ਲੀਡਰਸ਼ਿਪ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਉਹਨਾਂ ਦਾ ਸਵਾਗਤ ਕਰਨਾ ਚਾਹੀਦਾ। ਅਸੀਂ ਬਹੁਤ ਵੱਡਾ ਖਮਿਆਜਾ ਪਹਿਲਾਂ ਇਹ ਜਿਹੜਾ ਇਨਡਿਸਪਲਿਨ ਕਰਕੇ ਪਾਰਟੀ 'ਚ ਭੁਗਤ ਚੁੱਕੇ ਹੈ। ਪਿਛਲੀ ਜਿਹੜੀ ਸਰਕਾਰ ਹੈ, ਅਸੀਂ ਬਣਦੀ ਸਰਕਾਰ ਦੂਸਰਿਆਂ ਨੂੰ ਦਿੱਤੀ ਹੈ।
ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਗਗਨਦੀਪ ਪੂਜਾ, PTC News, Patiala.
ਸੋ ਗਗਨਦੀਪ ਅਹੂਜਾ ਸਾਡੇ ਨਾਲ ਬਣ ਚੁੱਕੇ ਨੇ, ਉਹਨਾਂ ਦਾ ਰੁਖ ਕਰ ਲੈਂਦੇ ਆ। ਗਗਨ ਜੀ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ, ਤੁਸੀਂ ਉੱਥੇ ਮੌਜੂਦ ਹੋ, ਕਿਹੋ ਜਿਹੀ ਹਲਚਲ ਉੱਥੇ ਚੱਲ ਰਹੀ ਹੈ, ਕੀ ਕੁਝ ਕਿਆਸਰਾਈਆਂ ਚੱਲ ਰਹੀਆਂ ਨੇ, ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਨੇ, ਤੇ ਨਾਲ ਜੇਕਰ ਗੱਲ ਕੀਤੀ ਜਾਵੇ ਕਿ Navjot Singh Sidhu ਹੁਣ ਜੇਲ੍ਹ ਤੋਂ ਰਿਹਾ ਹੋ ਸਕਦੇ ਨੇ, ਤਾਂ ਹਲਚਲ ਵੀ ਕੁਝ ਬਦਲਾਅ ਵੀ ਦੇਖਣ ਨੂੰ ਦੀ ਸੰਭਾਵਨਾ ਦੱਸੀ ਜਾ ਰਹੀ ਹੈ ਜਾਂ ਫਿਰ ਨਹੀਂ?
ਕਾਫੀ ਤੁਹਾਨੂੰ ਸਭ ਤੋਂ ਪਹਿਲਾਂ ਦੱਸਦਾ, ਅਸੀਂ ਜੇਲ੍ਹ ਅਥਾਰਟੀਜ਼ ਨਾਲ ਗੱਲ ਕੀਤੀ ਹੈ, ਹਾਲੇ ਤੱਕ ਰਿਲੀਜ਼ ਆਰਡਰ ਜਾਂ ਰਿਲੀਜ਼ ਵਾਰੰਟ Patiala ਜੇਲ੍ਹ 'ਚ ਉਹਨਾਂ ਦੇ ਨਹੀਂ ਪਹੁੰਚੇ। ਇਹ ਇੱਕ ਤਾਜ਼ਾ ਅਪਡੇਟ ਤੁਹਾਨੂੰ ਦੇ ਸਕਦੇ ਹਾਂ। ਔਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਿਆਰੀਆਂ ਦੀ, ਤਾਂ ਤਿਆਰੀਆਂ ਉਹਨਾਂ ਦੇ ਘਰ ਦੇ ਬਾਹਰ ਟੈਂਟ ਵਗੈਰਾ, ਕੁਰਸੀਆਂ, ਚੇਅਰਸ ਲੱਗ ਰਹੀਆਂ, ਕਿਉਂਕਿ ਸਾਰੇ ਪੰਜਾਬ ਤੋਂ ਜਿਹੜੇ ਉਹਨਾਂ ਦੇ ਸਮਰਥਕ ਜਾਂ ਲੀਡਰ ਸਾਹਿਬਾਨ ਨੇ ਉਹ ਪਟਿਆਲੇ ਪਹੁੰਚ ਰਹੇ ਨੇ।
ਹੂੰ
ਔਰ ਇੱਥੋਂ ਤੱਕ ਕਿ ਲਾਲ ਪੁਰਾਣੇ ਕਾਂਗਰਸੀ ਨੇ, ਉਹਨਾਂ ਦੇ ਲੜਕੇ ਸਮਾਣਾ ਤੋਂ ਵਿਧਾਇਕ, ਸਾਬਕਾ ਵਿਧਾਇਕ ਕਾਕਾ ਰਜਿੰਦਰ ਸਿੰਘ, ਜਿਵੇਂ ਤੁਸੀਂ ਸੁਣਿਆ ਸੁਣਿਆ ਉਹ ਦਾਅਵਾ ਕਰ ਰਹੇ ਨੇ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ Navjot Singh Sidhu Ministry of Home Affairs ਦੀ ਜਿਹੜੀਆਂ ਹਦਾਇਤਾਂ ਨੇ ਉਹਦੇ ਅਨੁਸਾਰ ਕੱਲ੍ਹ ਰਿਹਾ ਹੋ ਜਾਣਗੇ, ਪਰ ਹਾਲੇ ਤੱਕ ਕੋਈ ਰਿਲੀਜ਼ ਆਰਡਰ ਨਹੀਂ ਪਹੁੰਚੇ।
ਹੂੰ
ਉਹ ਆਪਣੀ ਜਾਣਕਾਰੀ ਇਸ ਤਰ੍ਹਾਂ ਦੇ ਰਹੇ ਨੇ ਕਿ ਉਹਨਾਂ ਨੂੰ ਪੂਰਾ ਪੁਖਤਾ ਜਾਣਕਾਰੀ ਹੈ ਕਿ ਰਿਲੀਜ਼ ਹੋ ਜਾਣਗੇ।
ਹੂੰ
ਅਸੀਂ ਉਹਨਾਂ ਨੂੰ ਬਾਰ-ਬਾਰ ਪੁੱਛਿਆ, ਪਰ ਉਹ ਆਪਣੀ ਗੱਲ ਤੇ ਅੜੇ ਰਹੇ। ਪਰ ਇਹ ਤੁਹਾਨੂੰ ਦੱਸ ਦਈਏ, ਤਿਆਰੀਆਂ ਚੱਲ ਰਹੀਆਂ ਨੇ, ਮੀਡੀਆ ਦਾ ਵਾਸਤੇ ਵੀ ਪੂਰਾ ਇੱਕ ਟਰੱਕ ਬਣਾ ਦਿੱਤਾ ਗਿਆ ਜਿਹਦੇ ਪ੍ਰੋਸੈਸ਼ਨ ਨੂੰ ਲੈ ਕੇ ਉਹ ਉਹਦਾ ਕਵਰੇਜ ਵਾਸਤੇ। ਔਰ ਨਵਜੋਤ ਸਿੰਘ ਸਿੱਧੂ ਜੇ ਜਿਵੇਂ ਉਹਨਾਂ ਦੀ ਮੰਨੀਏ ਤਾਂ ਗਿਆਰਾਂ ਸਾਢੇ ਗਿਆਰਾਂ ਤੋਂ ਬਾਅਦ ਜੇਲ੍ਹ 'ਚ ਤੋਂ ਬਾਹਰ ਆ ਜਾਣਗੇ ਅਤੇ ਪ੍ਰੋਸੈਸ਼ਨ ਦੇ ਰਾਹੀਂ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਪਹੁੰਚਣਗੇ, ਉੱਥੇ ਮੱਥਾ ਟੇਕਣ ਤੋਂ ਬਾਅਦ ਕਾਲੀ ਦੇਵੀ ਮੰਦਿਰ ਦੇ ਮੱਥਾ ਟੇਕਣਗੇ, ਉਸ ਤੋਂ ਬਾਅਦ ਆਪਣੇ ਘਰ ਪੁੱਜਣਗੇ।
ਹੂੰ ਹੂੰ
ਇਹ ਉਹਨਾਂ ਦਾ ਆਪਣਾ ਪ੍ਰੋਗਰਾਮ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਕਿਸ ਤਰੀਕੇ ਪੰਜਾਬ ਸਰਕਾਰ ਵੱਲੋਂ ਕੋਈ ਆਰਡਰ ਆਉਂਦੇ ਨੇ, ਰਿਲੀਜ਼ ਵਾਰੰਟ ਆਉਂਦੇ ਨੇ ਅੱਜ ਛੇ ਵਜੇ ਤੋਂ ਬਾਅਦ ਵੀ, ਤਾਂ ਇਸ ਦਾ ਵੱਡਾ ਸਵਾਲ ਜਿਹੜਾ ਇੱਕ ਬਣਿਆ ਹੋਇਆ, ਇੱਕ ਸਸਪੈਂਸ ਆਪਾਂ ਸ਼ਸ਼ੋਪੰਜ ਕਹਿ ਸਕਦੇ ਹਾਂ, ਉਹ ਬਣਿਆ ਹੋਇਆ ਹੈ।
ਹੂੰ
ਇਹ ਕਦੋਂ ਠੀਕ ਹੋਏਗਾ, ਕਦੋਂ ਇਹਦੀ ਏਅਰ ਕਲੀਅਰ ਹੋਏਗੀ, ਇਹ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਜੀ ਕਾਵੀ।
ਜੀ ਠੀਕ ਹੈ ਗਗਨ ਜੀ, ਤੁਹਾਡਾ ਫਿਲਹਾਲ ਲਈ ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ। ਸੋ ਇਸ ਸੋ ਇਸ ਮਾਮਲੇ ਦੇ ਵਿੱਚ ਆਪਣੇ ਦਰਸ਼ਕਾਂ ਤੱਕ ਪੂਰੀ ਦੀ ਪੂਰੀ ਜਾਣਕਾਰੀ ਇੱਕ ਵਾਰ ਫਿਰ ਤੋਂ ਪਹੁੰਚਾ ਦਈਏ ਕਿ Navjot Singh Sidhu ਦੀ ਰਿਹਾਈ ਨੂੰ ਲੈ ਕੇ ਹਾਲਾਂਕਿ ਅਜੇ ਤੱਕ ਤਸਵੀਰ ਸਾਫ਼ ਤਾਂ ਨਹੀਂ ਹੋ ਪਾਈ ਹੈ, ਮੁੱਖ ਮੰਤਰੀ ਦੇ ਵੱਲੋਂ ਰਿਹਾਈ ਉੱਤੇ ਸਥਿਤੀ ਸਪਸ਼ਟ ਨਹੀਂ ਕੀਤੀ ਗਈ ਹੈ, ਤਾਂ ਉੱਥੇ ਹੀ ਰਾਜਪਾਲ ਦੀ ਮਨਜ਼ੂਰੀ ਮਗਰੋਂ ਵੀ ਮਗਰੋਂ ਹੀ ਜਿਹੜੀ ਰਿਹਾਈ ਦਿੱਤੀ ਜਾਣੀ ਹੈ, ਇਸ ਦੀ ਵੀ ਤਸਵੀਰ ਅਜੇ ਤੱਕ ਸਾਫ਼ ਨਹੀਂ ਹੋਈ ਹੈ। ਪਰ ਦੂਸਰੇ ਪਾਸੇ ਇਹ ਜੋ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ Navjot Singh Sidhu ਦੀ ਰਿਹਾਇਸ਼ ਦੇ ਵਿੱਚ ਬਕਾਇਦਾ ਤਿਆਰੀਆਂ ਪੂਰੀ ਤਰ੍ਹਾਂ ਦੇ ਨਾਲ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਟੈਂਟ ਲਗਾਏ ਜਾ ਰਹੇ ਨੇ, ਕੁਰਸੀਆਂ ਮੇਜ਼ਾਂ ਦੇ ਪ੍ਰਬੰਧ ਕੀਤੇ ਗਏ ਨੇ, ਤਾਂ ਉੱਥੇ ਹੀ ਸ਼ਹਿਰ ਦੇ ਵੱਖ-ਵੱਖ ਇਲਾਕੇ ਦੇ ਵਿੱਚ ਹੋਰਡਿੰਗਸ ਤੱਕ ਵੀ ਲਗਾ ਦਿੱਤੇ ਗਏ ਨੇ। ਸੋ ਜ਼ਾਹਿਰ ਜਿਹੀ ਗੱਲ ਹੈ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਫੈਸਲਾ ਤਾਂ ਨੜਿਨਵੇਂ ਪਰਸੈਂਟ ਇਸ ਨੂੰ ਮੰਨਿਆ ਜਾ ਸਕਦਾ ਹੈ। ਇਸੇ ਕਰਕੇ ਪੂਰੀ ਤਰ੍ਹਾਂ ਦੇ ਨਾਲ ਤਿਆਰੀਆਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਇੱਥੇ ਕਾਂਗਰਸ ਲੱਗੀ ਹੋਈ ਹੈ।